ਅਨਾ ਸਿੱਧੂ ਦੇ ਪਰਿਵਾਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ ਤੇ ਜਿਸ ਨੂੰ ਲੈ ਕੇ ਲਗਾਤਾਰ ਸਿਆਸਤ ਹੋਰ ਗਰਮਾ ਗਈ ਹੈ ਤੇ ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਭਾਨਾ ਸਿੱਧੂ ਦੇ ਪਰਿਵਾਰ ਦੇ ਪੱਖ ਦੇ ਵਿੱਚ ਆਈ ਹੈ ਤੇ ਉੱਥੇ ਹੀ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਇੱਕ ਵੱਡਾ ਅਭਿਆਨ ਸਾਹਮਣੇ ਆਇਆ ਹੈ ਅਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਤੱਕੇਸ਼ਾਈ ਕਰ ਰਹੀ ਹੈ ਤੇ ਭਾਨਾ ਸਿੱਧੂ ਦੇ ਸਾਰੇ ਟੱਬਰ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਤੇ ਜਿਸ ਨੂੰ ਲੈ ਕੇ ਲਗਾਤਾਰ ਇਸ ਗੱਲ ਨੂੰ ਲੈ ਕੇ ਹੁਣ ਚਰਚਾ ਛਿੜੀ ਹੋਈ ਹੈ ਤੇ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਹੋਰ ਕੀ ਕਹਿਣਾ ਹੈ ਸੁਣ ਮੈਂ ਬਹੁਤ ਘੱਟ ਲਾਈਵ ਹੋ ਕੇ ਕਈ ਮਸਲੇ ਤੇ ਆਨ ਦਾ ਠੀਕ ਸਮਝਦਾ ਪਰ ਅੱਜ ਇੱਕ ਐਸੀ ਵਿਸ਼ਾ ਜਿੱਤੇ ਮੈਂ ਸਮਝਦਾ ਸਰਕਾਰ ਪੰਜਾਬ ਦੀ ਨੇ ਇੰਤਹਾ ਕਰਤੀ ਹੱਦੋਂ ਟੱਪ ਗਈ। ਬਲ ਆਮ ਤੌਰ ਤੇ ਸਰਕਾਰਾਂ ਜਿਹੜੀਆਂ ਨੇ ਮਗਰ ਲੋਕਾਂ ਦੇ ਮਸਲੇ ਹੱਲ ਕਰਾਉਣ ਵੱਲ ਜ਼ਿਆਦਾ ਧਿਆਨ ਦਿਆ ਕਰਦੀਆਂ ਪਰ ਇਹ ਸਰਕਾਰ ਨੇ ਤਾਂ ਲੋਕਾਂ ਨੂੰ ਕੁਚਲਣ ਵੱਲ ਜ਼ਿਆਦਾ ਧਿਆਨ ਦਿੱਤਾ ਹੋਇਆ ਪੰਜਾਬ ਦੇ ਕਿਸੇ ਵਿਸ਼ੇ ਨੂੰ ਸਜਿੱਦਗੀ ਨਾਲ ਨਹੀਂ ਲੈ ਰਹੀ ਸਰਕਾਰ ਕਿਸੇ ਮਸਲੇ ਤੇ ਕੋਈ ਹੱਲ ਕੱਢਣ ਵੱਲ ਨਹੀਂ ਜਾ ਰਹੀ ਪੰਜਾਬ ਦਾ ਜਿਵੇਂ ਕੋਈ ਫਿਕਰ ਨਹੀਂ ਹੁੰਦਾ ਪੰਜਾਬ ਰੁੜਿਆ ਜਾ ਰਿਹਾ ਕਦਰ ਸਰਕਾਰ ਵੱਲੋਂ ਮਤਲਬ ਕਾਨੂੰਨ ਆਪਣੇ ਹੱਥ ਚ ਲੈ ਕੇ ਕਾਨੂੰਨ ਦੀਆਂ ਧੜੀਆਂ ਉਡਾ ਕੇ ਪੁਲਿਸ ਦੀ ਜਈ ਦਰਬਾਰ ਤੋਂ ਕਰਨ ਦੀ ਇੰਤਹਾ ਹੋ ਗਈ ਆ ਹੁਣ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਵਾਬਦਾਤਾ ਤੇ ਜਿਹੜੇ ਰਿਹਾ ਹੋਗੇ ਬੰਦੇ ਉਹਨਾਂ ਤੇ ਮੁੜ ਜੇਜ ਲਜਾਣ ਲਈ ਨਵੇਂ ਨਵੇਂ ਢਾਗ ਤਰੀਕੇ ਵਰਤੇ ਜਾ ਰਹੇ ਨੇ ਤੇ ਉਹਨਾਂ ਤੇ ਤਾਂ ਇੱਕ ਪਾਸੇ ਹੁਣ ਉਹਨਾਂ ਦੇ ਪਰਿਵਾਰਾਂ ਦੇ ਵੀ ਅੰਦਰ ਕੀਤਾ ਜਾ ਰਿਹਾ ਭਾਨੇਰ ਸਿੱਧੂ ਦੇ ਪਰਿਵਾਰ ਨੂੰ ਲੇਡੀਜ਼ ਤੱਕ ਤੇ ਕਿਸਮਾਂ ਤੇ ਮਤਲਬ ਇਹ ਤਾਂ ਵੱਡੀ ਮਤਲਬ ਕਿ ਮੈਂ ਸਮਝਦਾ ਗੈਰ ਇਨਸਾਨੀਅਤ ਵਾਲੀ ਗੱਲ ਗੈਰ ਲੋਕਰਾਜੀ ਗੱਲ ਤੇ ਗੈਰ ਵਿਧਾਨਕ ਗੱਲ ਹੋਰ ਕੋਈ ਹੋ ਨਹੀਂ ਸਕਦੀ ਇਹ ਇੰਤਹਾਹ ਦੀ ਗੱਲ ਆ ਜੋ ਅੱਜ ਪੰਜਾਬ ਸਰਕਾਰ ਵੱਲੋਂ ਮਨਨ ਪਰਿਵਾਰਾਂ ਨੂੰ ਬੱਚਿਆਂ ਨੂੰ ਲੇਡੀਜ਼ ਤੱਕ ਨੂੰ ਮਨਨ ਕੇਸ ਬਣਾ ਕੇ ਡਰਾਉਂ ਦਾ ਧਮਕਾਉਣ ਦਾ ਯਤਨ ਕੀਤਾ ਜਾ ਰਿਹਾ ਇਹ ਸਰਕਾਰ ਜਿਹੜੀਆਂ ਜੇ ਕਲਮ ਕੋਈ ਉਹ ਸਰਕਾਰ ਦੇ ਨੀਤੀਆਂ ਤੇ ਉਂਟ ਲਿਖਦੀ ਆ ਉਹ ਕਾਨੂੰਨ ਤੋੜ ਦਿੰਦੀ ਆ ਜੇ ਕੋਈ ਜ਼ੁਬਾਨ ਖੋਲ੍ਹਦੀ ਆ ਤਾਂ ਜਵਾਬੰਦ ਕੀਤੀ ਜਾਂਦੀ ਆ ਤੇ ਹੁਣ ਪਰਿਵਾਰਾਂ ਤੱਕ ਨੂੰ ਨਿਬਖਿਆ ਜਾ ਰਿਹਾ ਸੋ ਮੈਂ ਸਮਝਦਾ ਕਿ ਸ਼ਰੋਮਣੀ ਕਾਲੀਦਾਰ ਨੇ ਜਿਹੜੀ ਪੰਜਾਬ بچਾਓ ਯਾਤਰਾ ਸ਼ੁਰੂ ਕੀਤੀ ਉਸ ਯਾਤਰਾ ਦੇ ਵਿੱਚ ਸ਼ੁਰੂ ਤੋਂ ਹੀ ਇਹ ਗੱਲ ਲਈ ਸੀ ਕਿ ਪੰਜਾਬ ਰੁੱਧਦਾ ਜਾ ਰਿਹਾ ਆਰਥਿਕ ਪੱਖੋਂ ਸਮਾਜਿਕ ਪੱਖੋਂ ਰਾਜਨੀਤਿਕ ਪੱਖੋਂ ਕਤਲੋਗਾਰਥ ਹੋ ਰਹੀਆਂ ਡਾਕੇ ਪੈ ਰਹੇ ਨੇ ਫਰੋਕੀਆਂ ਲਈਆਂ ਜਾ ਰਹੀਆਂ ਨੇ ਭਾਇ ਪੈਦਾ ਕੀਤਾ ਜਾ ਰਿਹਾ ਮਹਾਰਤ ਹਰਾਨੀ ਵਾਲੀ ਇਸ ਗੱਲ ਤੇ ਕਿ ਜਿੰਨੇ ਵੀ ਡਾਕੇ ਪਏ ਜਿੰਨੀਆਂ ਫਰੋਕੀਆਂ ਲਈਆਂ ਜਿੰਨੇ ਮਾਰ ਟਾੜ ਹੋਈ ਮਨ ਕਿਸੇ ਇੱਕ ਦੇ ਕੇਸਰੀ ਬਣਾ ਜਾ ਰਿਹਾ ਜਿਸੇ ਇਕਰੋ ਉਧਰ ਨਹੀਂ ਕੀਤਾ ਜਾ ਰਿਹਾ ਤੇ ਇੱਥੇ ਜੇ ਕਿਸੇ ਨੇ ਇਨਸਾਫ ਲੈਣ ਲਈ ਹੱਕ ਲੈਣ ਲਈ ਜੇ ਕੋਈ ਆਵਾਜ਼ ਸੜਕ ਤੇ ਆ ਕੇ ਮਾਰੀ ਤਾਂ ਉਧਰ ਕਰਤਾ ਉਹਦੇ ਪਰਿਵਾਰ ਨੂੰ ਉਧਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਜਾਗਣਾ ਪਏਗਾ ਜਿਵੇਂ ਕਿ ਤਾਂ ਕਿਹਾ ਸੀ ਤੇਰਾ ਜੁਟਿਆ ਸ਼ਹਿਰ ਘੋਰ ਨਹੀਂ ਸੱਤੀਏ ਤੇਰਾ ਜੁਟਿਆ ਸ਼ਹਿਰ ਘੋਰ ਮੈਂ ਅੱਜ ਦੇ ਪੰਜਾਬ ਦੇ ਲੋਕਾਂ ਨੂੰ ਮੈਂ ਸਮਝਦਾ ਅੱਜ ਬਰਬਾਦੀ ਤੇ ਤਬਾਹੀ ਦੇ ਰਾਹ ਤੇ ਚੱਲ ਰਹੇ ਪੰਜਾਬ ਨੂੰ ਬਚਾਉਣ ਲਈ ਜਾਗਣਾ ਪਏਗਾ ਸ਼ਰਮਣੀ ਕਾਲੀਦਾਰ ਨੇ ਸਮੇਂ ਸਿਰ ਕਦਮ ਚੁੱਕ ਕੇ ਪੰਜਾਬੀਆਂ ਨੂੰ ਜਗਾਉਣ ਦਾ ਪੰਜਾਬੀਆਂ ਨੂੰ ਲਾਮਬੰਦ ਕਰਨ ਦਾ ਪੰਜਾਬੀਆਂ ਨੂੰ ਇੱਕ ਸੁਰੇਕ ਜੁੱਟ ਇੱਕ ਮੁਰਤਾ ਦਿਖਾਉਣ ਦਾ ਇਹ ਜਿਹੜਾ ਪੰਜਾਬ ਚੋਂ ਯਾਤਰਾ ਵਿੱਚ ਦਾ ਆਗਾਜ਼ ਕੀਤਾ ਤੇ ਮੈਂ ਸਮਝਦਾ ਕਿ ਇਹ ਜਿਹੜਾ ਮਸਲਾ ਹੁਣ ਪਰਵਾਰਾਂ ਤੱਕ ਨੂੰ ਮਤਲਬ ਜੀਵਾਂ ਵਿੱਚ ਲਜਾਉਣ ਦਾ ਸਰਕਾਰ ਦਾ ਮਨਸੂਬਾ ਜਿਹੜਾ ਹੋਇਆ ਇਹ ਰਾਤ ਬੰਦ ਕਰਨਾ ਸਰਕਾਰ ਨੂੰ ਮੈਂ ਸਮਝਦਾ ਪੰਜਾਬੀਆਂ ਲਈ ਕਿ ਚੈਲੰਜ ਹੋ ਗਿਆ ਪੰਜਾਬੀਆਂ ਲਈ ਇੱਕ ਵੰਗਾਰ ਹੋ ਗਈ ਔਰ ਪੰਜਾਬ ਨੂੰ ਸਰਕਾਰ ਨੂੰ ਮਜਬੂਰ ਕਰਨਾ ਪਏਗਾ ਜਿਸ ਰਾਹ ਤੇ ਤੁਰੀ ਆ ਦੇਖੋ ਮਤਲਬ ਬੀਬੀਐਮਪੀ ਦੇ ਕੰਟਰੋਲ ਸਾਡਾ ਲੈ ਲਿਆ ਸਰਕਾਰ ਚੁੱਪ ਬੈਠੀ ਆ ਆਰਡੀਐਫ ਸਾਡੀ ਬੰਦ ਕਰਤੀ ਸਰਕਾਰ ਚੁੱਪ ਬੈਠੀ ਆ ਤਾਂ ਯੂਟੀ ਕੇਡਰ ਖੜਾ ਕਰਤਾ ਚੰਡੀਗੜ੍ਹ ਦੇ ਮੁਲਾਜ਼ਮਾਂ ਦਾ ਸਰਕਾਰ ਚੁੱਪ ਬੈਠੀ ਆ ਜੇ ਵਕੀਲ ਨੇ ਦਰਦ ਵਿੱਚ ਜਾ ਕੇ ਕੇਸ ਨਹੀਂ ਲੜੇਗਾ ਤਾਂ ਕੇਸ ਕਿਵੇਂ ਆਪਣੇ ਹੱਕ ਚ ਹੋ ਸਕਦਾ ਇਹ ਸੋਚਣ ਦੀ ਲੋੜ ਆ ਇਹ ਜਿਵੇਂ ਕਹਿੰਦੇ ਚੋਰ ਤੇ ਕੁੱਤੀ ਰਲੇ ਹੋਏ ਨੇ ਅੱਜ ਖੇਤ ਦਾ ਰਾਖਾ ਹੀ ਖੇਤ ਨੂੰ ਖਾਣ ਲੱਗ ਗਿਆ ਅੱਜ ਪੰਜਾਬ ਦੀ ਇਸ ਬਰਵਾਦੀ ਤਬਾਹੀ ਨੂੰ ਅੱਖਾਂ ਦੇ ਸਾਹਮਣੇ ਪੰਜਾਬੀਆਂ ਲਈ ਦੇਖਣਾ ਮੁਸ਼ਕਲ ਹੋ ਗਿਆ ਸੋ ਜਿਨ੍ਹਾਂ ਲਈ ਪੰਜਾਬ ਦਾ ਦਰਦ ਦਾ ਪੰਜਾਬ ਦਾ ਮੋਹ ਹੈ ਪੰਜਾਬ ਦਾ ਫਿਗਰ ਆਓ ਅੱਜ ਐਸੇ ਹਲਾਤਾ ਵਿੱਚ ਇਕੱਠੇ ਹੋਈਏ ਔਰ ਸਰਕਾਰ ਨੂੰ ਮਜਬੂਰ ਕਰੀਏ ਇਸ ਮੈਸਨ ਦਾ ਬੁਰਛਾ ਗਾਰਦੀ ਦੇ ਰਾਹ ਤੋਂ ਤੁਰੰਤ ਤੁਰੰਤ ਰੋਕੀਏ ਕਿਉਂਕਿ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਇੰਤਹਾ ਕਰਦੇ ਹੁਣ ਜਾਗਰਣ ਦਾ ਸਮਾਂ ਹੁਣ ਇਕੱਠੇ ਹੋਣ ਦਾ ਸਮਾਂ ਹੁਣ ਸਰਕਾਰ ਨੂੰ ਇਸ ਗਲਤ ਰਾਹ ਤੋਂ ਰੋਕਣ ਦਾ ਸਮਾਂ ਸਾਨੂੰ ਸਾਹਮਣੇ ਨਜ਼ਰ ਆ ਰਿਹਾ ਆਓ ਸਾਰੇ ਇਕੱਠੇ ਹੋ ਕੇ ਪੰਜਾਬੀ ਤੇ ਪੰਜਾਬੀ ਦਾ ਸਬੂਤ ਦਿਈਏ ਵਹਿਗੂ ਜਿੱਕਾ ਖਾਲਸਾ ਵਹਿਗੂ ਦੀ ਫਤਿਹ